ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਚੈਨਲ ਤੇ। ਅੱਜ ਜਿਹੜੀ ਆਪਾਂ ਵੀਡੀਓ ਬਣਾਉਣੀ ਆ, ਇਹ ਆਪਣੀ ਸ਼ੇਅਰ ਮਾਰਕੀਟ ਵਾਲੀ ਜਿਹੜੀ ਪਿਛਲੀ ਵੀਡੀਓ ਸੀ ਉਹਦੀ ਕੰਟੀਨਿਊਟੀ ਆ। ਉਹਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ ਕਿ ਮਾਰਕੀਟ ਕਿਵੇਂ ਇਵੋਲਵ ਹੋ ਗਈ ਤੇ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਖਰੀਦੋ ਫਰੋਖਤ ਆ ਸ਼ੇਅਰਾਂ ਦੀ, ਉਹ ਕਿਵੇਂ ਹੋ ਰਹੀ ਆ। ਅੱਜ ਦੀ ਵੀਡੀਓ ਦਾ ਜਿਹੜਾ ਆਪਣਾ ਮੇਨ ਫੋਕਸ ਆ, ਉਹ ਇਸ ਚੀਜ਼ ਤੇ ਰਹੂਗਾ ਕਿ ਜਦੋਂ ਆਪਣਾ ਮਨ ਬਣ ਗਿਆ ਕਿ ਆਪਾਂ ਸ਼ੇਅਰ ਮਾਰਕੀਟ 'ਚ ਪੈਸਾ ਲਾਉਣਾ ਗਰੋਥ ਦੇ ਲਈ, ਤਾਂ ਉਦੋਂ ਆਪਣੇ ਕੋਲ ਕਿਹੜੇ-ਕਿਹੜੇ ਤਰੀਕੇ ਅਵੇਲੇਬਲ ਨੇ। ਸਭ ਤੋਂ ਪਹਿਲਾ ਤਰੀਕਾ ਤਾਂ ਇਹ ਆ ਕਿ ਆਪਾਂ ਕੱਲੀ ਕੱਲੀ ਕੰਪਨੀ ਦੀ ਹਿੱਸੇਦਾਰੀ ਖਰੀਦੀਏ ਕਿਸੇ ਵੀ ਪਲੇਟਫਾਰਮ ਦੇ ਉੱਤੇ ਜਾਂ ਬ੍ਰੋਕਰੇਜ ਦੇ ਥਰੂ ਆਪਾਂ ਸਿੰਗਲ ਸਿੰਗਲ ਕੰਪਨੀ ਦੀ ਓਨਰਸ਼ਿਪ ਖਰੀਦੀਏ। ਦੂਜਾ ਤਰੀਕਾ ਇਹ ਆ ਕਿ ਆਪਾਂ ਇੱਕ Fund ਦੇ ਵਿੱਚ ਪੈਸਾ ਲਾਈਏ ਤੇ ਉਦੋਂ ਬਾਅਦ ਫਿਰ ਆਪਣਾ ਜਿਹੜਾ ਗਰੋਥ ਆ ਉਸ Fund ਦੇ ਪਰਫਾਰਮੈਂਸ ਦੇ ਹਿਸਾਬ ਤੇ ਡਿਸਾਈਡ ਕਰੀਏ। ਹੁਣ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਨਾ, ਦੋਵਾਂ ਤਰੀਕਿਆਂ ਦੀ ਜਿਹੜੀ ਡਿਟੇਲ ਆ ਉਹਦੇ ਉੱਤੇ ਗੱਲਬਾਤ ਕਰਦੇ ਹਾਂ। ਤਾਂ ਜਿਹੜਾ ਸਭ ਤੋਂ ਪਹਿਲਾ ਤਰੀਕਾ ਕਿ ਕੱਲੀ ਕੱਲੀ ਕੰਪਨੀ ਦਾ ਸ਼ੇਅਰ ਖਰੀਦਣਾ। ਜਦੋਂ ਆਪਾਂ ਕੱਲੀ ਕੱਲੀ ਕੰਪਨੀ ਦਾ ਸ਼ੇਅਰ ਖਰੀਦਦੇ ਹਾਂ ਤਾਂ ਉਹ ਜਿਹੜੀ ਇੱਕ ਡਿਸੀਜਨ ਮੇਕਿੰਗ ਵਾਲੀ ਕਾਲ ਆ, ਇਹ ਡਿਸਾਈਡ ਕਰਨਾ ਕਿ ਮੈਂ ਇਸ ਕੰਪਨੀ ਦਾ ਸ਼ੇਅਰ ਖਰੀਦੂੰਗਾ, ਤਾਂ ਉਹ 100% ਉਹਦੀ ਰਿਸਪੌਂਸੀਬਿਲਿਟੀ ਉਸ ਬੰਦੇ ਦੀ ਆ ਜਿਹੜਾ ਬੰਦਾ ਉਹ ਸ਼ੇਅਰ ਖਰੀਦ ਰਿਹਾ। ਉਹਦੇ ਪਿੱਛੇ ਉਹਦੇ ਕੀ ਕਾਰਨ ਨੇ, ਉਹਦੀ ਕੀ ਸਟੱਡੀ ਕੀਤੀ ਆ ਉਹਨੇ, ਉਹਦੇ ਇਮੋਸ਼ਨ ਕੀ ਨੇ, ਉਹਦਾ ਕੀ ਲੌਜਿਕ ਆ, ਉਹ 100% ਜ਼ਿੰਮੇਵਾਰੀ ਉਸ ਬੰਦੇ ਦੀ ਆ। ਇਹਦੇ ਵਿੱਚ ਕੀ ਹੁੰਦਾ ਕਿ ਕਈ ਐਕਸੈਪਸ਼ਨਲ ਕੰਪਨੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਜਿਹੜੀ ਗਰੋਥ ਆ ਉਹ ਦੁੱਗਣੀ ਤਿੱਗਣੀ, ਕਈ ਕਈ ਵਾਰ 50 ਗੁਣਾ ਵੀ ਹੋ ਜਾਂਦੀ ਆ, ਪਰ ਜ਼ਿਆਦਾਤਰ ਜਿਹੜੀਆਂ ਕੰਪਨੀਜ਼ ਉਹ ਮਾਰਕੀਟ ਨੂੰ ਬੀਟ ਨਹੀਂ ਕਰ ਸਕਦੀਆਂ। ਸੋ ਜਿਹੜਾ ਰਿਸਕ ਫੈਕਟਰ ਆ ਉਹ ਇਹ ਹੈ ਕਿ ਕਈ ਵਾਰੀ ਤੁਹਾਡੀ ਜਿਹੜੀ ਡਿਸੀਜਨ ਮੇਕਿੰਗ ਵਾਲੀ ਕਾਲ ਆ ਉਹ ਐਕਸਪਰਟੀਜ਼ ਘੱਟ ਹੋਣ ਕਰਕੇ ਕਈ ਵਾਰੀ ਗਲਤ ਚਲੇ ਜਾਂਦੀ ਹੈ, ਤੁਹਾਡਾ ਜਿਹੜਾ ਪੈਸਾ ਉਹ ਡੁੱਬ ਸਕਦਾ, ਕਿਉਂਕਿ ਜਿਹੜਾ ਤੁਸੀਂ ਡਿਸੀਜਨ ਲਿਆ ਸੀ ਉਹ ਬਹੁਤ ਘੱਟ ਇਨਫੋਰਮੇਸ਼ਨ ਦੇ ਬੇਸ 'ਤੇ ਲਿਆ ਸੀ। ਦੂਜੇ ਪਾਸੇ ਆਉਂਦਾ Fund. Fund ਦੇ ਵਿੱਚ ਕੀ ਹੁੰਦਾ ਕਿ ਜਿਹੜੀ Fund ਮੈਨੇਜਮੈਂਟ ਆ, ਜਿਹੜਾ Fund ਮੈਨੇਜਰ ਆ, ਉਹਦਾ ਕੰਮ ਹੀ ਇਹ ਹੁੰਦਾ ਕਿ ਉਹਨੇ ਆਪਣੀ ਸਾਰੀ ਉਮਰ ਇਸ ਚੀਜ਼ ਦੇ ਵਿੱਚ ਕੱਢੀ ਆ ਕਿ ਕੰਪਨੀਜ਼ ਕਿਵੇਂ ਪਰਫੋਰਮ ਕਰਦੀਆਂ ਨੇ, ਜੀਓਪੋਲੀਟੀਕਲ ਸਿਚੁਏਸ਼ਨ ਕੀ ਆ, ਉਹਦੇ ਹਿਸਾਬ ਨਾਲ ਉਹ ਲੋਕਾਂ ਤੋਂ ਪੈਸਾ ਲੈਂਦੇ ਨੇ ਅਤੇ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਇਨਵੈਸਟ ਕਰਦੇ ਆ। ਕਿੰਨਾ ਕੁ ਪੈਸਾ ਕੰਪਨੀਆਂ 'ਚ ਇਨਵੈਸਟ ਕਰਨਾ, ਕਿੰਨਾ ਪੈਸਾ ਕੈਸ਼ ਦੇ ਰੂਪ 'ਚ ਆਪਣੇ ਹੱਥ 'ਚ ਰੱਖਣਾ, ਕਿੰਨੇ ਬੌਂਡ ਆਪਣੇ ਹੱਥ 'ਚ ਰੱਖਣੇ ਨੇ, ਇੰਟਰਸਟ ਰੇਟ ਕੀ ਚੱਲ ਰਿਹਾ, ਪੋਲੀਟੀਕਲ ਸਿਚੁਏਸ਼ਨ ਕੀ ਚੱਲ ਰਹੀ ਆ, ਉਹਦੇ ਹਿਸਾਬ ਨਾਲ ਉਹ ਪੈਸਾ ਆਪਣਾ ਘਟਾਉਂਦੇ ਵਧਾਉਂਦੇ ਕੰਪਨੀਆਂ ਦੇ ਵਿੱਚ ਰਹਿੰਦੇ ਨੇ। ਫੋਰ ਐਗਜ਼ਾਮਪਲ, ਜਿਵੇਂ ਕਰੋਨਾ ਕਾਲ ਦੇ ਵਿੱਚ ਆਪਾਂ ਨੂੰ ਪਤਾ ਸੀ ਕਿ ਹੁਣ ਜਿਹੜੀਆਂ ਫਲਾਈਟਾਂ ਨੇ ਉਹ ਬੰਦ ਹੋਣਗੀਆਂ, ਜ਼ਿਆਦਾਤਰ ਕੰਮ ਆ ਜਿਹੜਾ ਉਹ ਘਰੇ ਬੈਠ ਕੇ ਹੋਊਗਾ, ਹੈ ਨਾ, ਜਿਹੜਾ ਡਿਜੀਟਲ ਬੂਮ ਆ ਇੱਕ ਤਰੀਕੇ ਦਾ ਹੋਊਗਾ। ਸੋ ਉਦਾਹਰਨ ਦੇ ਤੌਰ 'ਤੇ ਜੇ ਕਿਸੇ Fund ਦੇ ਕੋਲ ਏਅਰ ਕੈਨੇਡਾ ਦੇ ਵਿੱਚ ਪੈਸਾ ਲਾਇਆ ਹੋਇਆ ਤਾਂ ਉਹ 'ਚੋਂ ਘਟਾ ਕੇ ਉਹ ਜਿਹੜਾ ਪੈਸਾ ਉਹ ਜ਼ੂਮ ਵਰਗੀ ਕੰਪਨੀ ਦੇ ਵਿੱਚ ਵਧਾ ਦੇਣਾ, ਜਾਂ ਜਿਹੜੀਆਂ ਫਾਰਮਾਸੂਟੀਕਲ ਕੰਪਨੀਜ਼ ਨੇ, ਫਾਈਜ਼ਰ ਹੋ ਗਈਆਂ, ਜਿਹੜੀਆਂ ਟੀਕੇ ਵਾਲੀਆਂ ਉਸ ਟਾਈਮ 'ਤੇ ਜਿਨ੍ਹਾਂ ਨੇ ਪ੍ਰੋਫਿਟ ਕੀਤਾ, ਸੋ ਉਸ ਕੰਪਨੀ ਦੇ ਵਿੱਚ ਪੈਸਾ ਲਾਉਣਾ, ਇਹ ਜਿਹੜੀ ਕਾਲ ਆ ਇਹ Fund ਮੈਨੇਜਰ ਵਧੀਆ ਤਰੀਕੇ ਨਾਲ ਲੈ ਸਕਦੇ ਨੇ as compare to common layman ਤੋਂ, ਕਿਉਂਕਿ ਉਹਦਾ ਜਿਹੜਾ ਐਕਸਪੀਰੀਅੰਸ ਆ ਉਹ ਉਹਦੇ ਕੰਮ ਦੇ ਵਿੱਚ ਆ। ਜਿਵੇਂ ਕਹਿੰਦੇ ਹੁੰਦੇ ਆ ਕਿ ਜਿਸ ਕਾ ਕਾਮ ਉਸੀ ਕੋ ਸਾਜੇ, ਸੋ ਜਿਹਦਾ ਕੰਮ ਆ ਮਨੀ ਨੂੰ ਮੈਨੇਜ ਕਰਨਾ, ਸੋ ਉਸ ਦੇ ਉੱਤੇ ਜ਼ਿੰਮੇਵਾਰੀ ਪਾਉਣੀ, ਇਹ ਹੁੰਦਾ Fund ਦੇ ਵਿੱਚ। ਸੋ ਜਿਹੜਾ ਮੇਨ ਡਿਫਰੈਂਸ ਆ Fund ਦੇ ਉੱਤੇ ਅਤੇ ਕੱਲੀ ਕੱਲੀ ਕੰਪਨੀ ਦੇ ਵਿੱਚ ਖਰੀਦਣ ਦਾ, ਉਹ ਇਹੀ ਆ ਕਿ ਜਦੋਂ ਆਪਾਂ ਕੱਲੀ ਕੱਲੀ ਕੰਪਨੀ ਖਰੀਦਦੇ ਹਾਂ ਤਾਂ ਕੋਈ ਕੋਈ ਕੰਪਨੀ ਬਹੁਤ ਜ਼ਿਆਦਾ ਵਧੀਆ ਪਰਫੋਰਮ ਕਰ ਸਕਦੀ ਆ, ਪਰ ਦੂਜੇ ਪਾਸੇ ਉਹਦਾ ਜਿਹੜਾ ਰਿਸਕ ਆ ਉਹ ਇਹ ਵੀ ਆ ਕਿ ਆਪਾਂ ਜੇ 10 ਕੰਪਨੀਆਂ ਖਰੀਦੀਆਂ ਨੇ ਤਾਂ ਉਹਦੇ ਵਿੱਚ ਆਪਾਂ ਸਾਰੀਆਂ ਕੰਪਨੀਆਂ ਨੂੰ ਚੰਗੇ ਤਰੀਕੇ ਨਾਲ ਜਾਣਦੇ ਨਹੀਂ ਸੀ, ਆਪਣੀ ਜਿਹੜੀ ਕਾਲ ਆ ਉਹ ਗਲਤ ਜਾ ਸਕਦੀ ਆ, ਕਈ ਕੰਪਨੀਆਂ ਬਿਲਕੁਲ ਫੇਲ ਹੋ ਸਕਦੀਆਂ ਨੇ। ਦੂਜੇ ਪਾਸੇ ਜਿਹੜਾ ਫੰਡ ਮੈਨੇਜਰ ਆ, ਉਹਦਾ ਐਕਸਪੀਰੀਅੰਸ ਹੀ ਇਹ ਆ ਕਿ ਉਹ ਇਹ ਕੰਮ ਕਰਦਾ, ਤਾਂ ਉਹਦੇ ਵਿੱਚ ਆਪਣਾ ਰਿਸਕ ਘੱਟ ਆ, ਕਿਉਂਕਿ ਜਿਹੜਾ ਆਪਣਾ ਪੈਸਾ ਉਹ ਵੰਡਿਆ ਹੋਇਆ ਅਲੱਗ-ਅਲੱਗ ਤਰੀਕੇ ਦੇ ਵਿੱਚ, ਕੈਸ਼ ਦੇ ਰੂਪ ਦੇ ਵਿੱਚ ਵੀ ਆ, ਬੌਂਡ ਦੇ ਵਿੱਚ ਵੀ ਆ ਅਤੇ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਵੀ ਆ। ਜਿਹੜਾ ਪੈਸਾ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਵੀ ਆ, ਫੰਡ ਮੈਨੇਜਰ ਉਹਦੇ ਵਿੱਚੋਂ ਹੀ ਪੈਸਾ ਕੱਢ ਰਹੇ ਨੇ। ਜਿਨ੍ਹਾਂ ਦਾ ਉਹਨਾਂ ਨੂੰ ਲੱਗਦਾ ਕਿ ਇਹ ਕੰਪਨੀਆਂ ਘੱਟ ਪਰਫੋਰਮ ਕਰਨਗੀਆਂ, ਉਹਦੇ 'ਚੋਂ ਪੈਸਾ ਕੱਢ ਲੈਂਦੇ ਨੇ। ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਜਿਹੜਾ ਫਿਊਚਰ ਆ ਉਹ ਆਹ ਕੰਪਨੀਆਂ ਲਈ ਸੂਟੇਬਲ ਆ, ਤਾਂ ਉੱਧਰ ਪੈਸਾ ਪਾ ਦਿੰਦੇ ਨੇ। ਤਾਂ ਜਿਹੜੀ ਜ਼ਿੰਮੇਵਾਰੀ ਵਾਲੀ ਕਾਲ ਆ ਉਹ ਫੰਡ ਮੈਨੇਜਰ ਦੇ ਉੱਤੇ ਆ। ਸੋ ਜਦੋਂ ਗੱਲ ਆਉਂਦੀ ਆ ਕਿ ਆਪਾਂ ਇਹ ਡਿਸਾਈਡ ਕਰਨਾ ਕਿ ਆਪਾਂ ਆਪਣੀ ਰਿਸਰਚ ਕਰਕੇ ਪੈਸਾ ਲਾਉਣਾ ਕਿ ਫੰਡ ਮੈਨੇਜਰ ਦੇ ਉੱਤੇ ਯਕੀਨ ਕਰਕੇ ਫੰਡ ਦੇ ਉੱਤੇ ਪੈਸਾ ਲਾਉਣਾ, ਇਹਦੇ ਵਿੱਚ ਜੇ ਤੁਹਾਨੂੰ ਇਹ ਲੱਗਦਾ ਕਿ ਜਿਹੜੀ ਤੁਹਾਡੀ ਕਾਲ ਆ ਉਹ ਜ਼ਿਆਦਾ ਬੈਸਟ ਆ, ਤਾਂ ਤੁਹਾਨੂੰ ਮੁਬਾਰਕ ਆ, ਤੁਸੀਂ ਉਹ ਹਿਸਾਬ ਨਾਲ ਜਾ ਸਕਦੇ ਹੋ। ਜਦੋਂ ਤੁਸੀਂ ਇਹ ਡਿਸਾਈਡ ਕਰ ਲਿਆ ਕਿ ਜਿਹੜੀ ਫੰਡ ਮੈਨੇਜਰ ਦੀ ਐਕਸਪਰਟੀਜ਼ ਆ ਉਹ ਤੁਹਾਡੇ ਨਾਲੋਂ ਵੱਧ ਆ ਤੇ ਤੁਸੀਂ ਫੰਡ ਦੇ ਵਿੱਚ ਪੈਸਾ ਲਾਉਣਾ, ਉਸ ਫੰਡ ਨੂੰ ਸਿਲੈਕਟ ਕਰਨ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਹੁਣ ਆਪਾਂ ਉਹ 'ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਆ ਕਿ ਤੁਹਾਡੀ ਰਿਸਕ ਟੋਲਰੈਂਸ ਕੀ ਆ, ਕਿ ਜਦੋਂ ਮਾਰਕੀਟ ਫਲਕਚੁਏਟ ਹੁੰਦੀ ਆ, ਉੱਪਰ ਥੱਲੇ ਰੇਟ ਜਾਂਦੇ ਨੇ, ਤਾਂ ਤੁਸੀਂ ਕਿੰਨੇ ਕੁ ਨੂੰ ਫਲਕਚੁਏਸ਼ਨ ਨੂੰ ਝੱਲ ਸਕਦੇ ਹੋ। 10%, 20% ਉੱਪਰ ਥੱਲੇ ਜਾਊਗੀ ਤਾਂ ਕਿ ਜਾਂ 20% ਕਿ ਜਾਂ 5% ਜਾਂ ਜਮਾਂ ਨਹੀਂ ਝੱਲ ਸਕਦੇ। ਸੋ ਉਹਦੇ ਬੇਸ 'ਤੇ ਤੁਸੀਂ ਫੰਡ ਸਿਲੈਕਟ ਕਰਨੇ ਨੇ। ਬਹੁਤ ਅਗਰੈਸਿਵ ਫੰਡ ਵੀ ਹੁੰਦੇ ਨੇ ਜਿਨ੍ਹਾਂ ਦਾ ਜਿਹੜਾ ਮੇਨ ਪਰਪਸ ਆ ਉਹ ਇਹ ਹੁੰਦਾ ਕਿ ਅਸੀਂ ਅਗਰੈਸਿਵਲੀ ਗਰੋਥ ਵੱਲ ਫੋਕਸ ਕਰਨਾ। ਬਹੁਤ ਕੰਜ਼ਰਵੇਟਿਵ ਫੰਡ ਹੁੰਦੇ ਨੇ ਕਿ ਜਿਨ੍ਹਾਂ ਦਾ ਇਹ ਹੁੰਦਾ ਕਿ ਗਰੋਥ ਭਾਵੇਂ ਘੱਟ ਹੋਵੇ ਪਰ ਪੈਸਾ ਖੋਣਾ ਨਹੀਂ ਚਾਹੀਦਾ। ਸੋ ਤੁਸੀਂ ਉਹ ਜਿਹੜੀ ਫੰਡ ਦੀ ਸਿਲੈਕਸ਼ਨ ਆ, ਤੁਸੀਂ ਆਪਣੀ ਰਿਸਕ ਟੋਲਰੈਂਸ ਦੇ ਹਿਸਾਬ ਨਾਲ ਕਰ ਸਕਦੇ ਹੋ। ਇਹ ਤੋਂ ਬਿਨਾਂ ਲੌਂਗ ਟਰਮ ਗੋਲ ਵੀ ਇੱਕ ਬਹੁਤ ਵੱਡਾ ਫੈਕਟਰ ਆ ਕਿ ਤੁਹਾਡੇ ਲੌਂਗ ਟਰਮ ਗੋਲ ਕੀ ਨੇ, ਤੁਸੀਂ ਉਸ ਇਨਵੈਸਟਿੰਗ ਦੇ ਵਿੱਚੋਂ ਕੱਢਣਾ ਕੀ ਚਾਹੁੰਦੇ ਹੋ, ਕਿੰਨੇ ਟਾਈਮ ਲਈ। ਜੇ ਤਾਂ ਤੁਹਾਡੀ ਸ਼ਾਰਟ ਟਰਮ ਆ ਤਾਂ ਤੁਸੀਂ ਸਿਰਫ ਕੰਜ਼ਰਵੇਟਿਵ ਦੇ ਵਿੱਚ ਕਰਨਾ ਪ੍ਰੈਫਰ ਕਰੋ, ਕਿਉਂਕਿ ਉਹਦੇ ਵਿੱਚ ਕੀ ਆ, ਫਲਕਚੁਏਸ਼ਨ ਨਹੀਂ ਹੋਊਗੀ। ਜੇ ਤੁਹਾਡੇ ਗੋਲ ਥੋੜ੍ਹੇ ਜਿਹੇ ਲੰਬੇ ਟਾਈਮ ਦੇ ਨੇ, 5 ਸਾਲ, 7 ਸਾਲ, 10 ਸਾਲ ਨੇ, ਤਾਂ ਤੁਸੀਂ ਥੋੜ੍ਹੇ ਜਿਹੇ ਅਗਰੈਸਿਵ ਫੰਡ ਦੇ ਵਿੱਚ ਜਾ ਸਕਦੇ, ਕਿਉਂਕਿ ਲੰਬੇ ਟਾਈਮ ਦੇ ਵਿੱਚ ਤੁਹਾਨੂੰ ਉਹ ਗਰੋਥ ਵਧੀਆ ਦੇਣਗੇ। ਇਸ ਤੋਂ ਬਿਨਾਂ ਜਿਹੜਾ ਤੁਸੀਂ ਇੱਕ ਹੋਰ ਫੈਕਟਰ ਧਿਆਨ 'ਚ ਰੱਖਣਾ, ਉਹ ਹੈਗੀ ਆ ਕਿ ਉਹਦੀ ਫੰਡ ਮੈਨੇਜ ਦੀ ਫੀਸ ਕਿੰਨੀ ਹੈ, MER ਕਿੰਨਾ ਉਹਦਾ, ਹੈ ਨਾ। ਸੋ ਜਿੰਨਾ ਤੁਸੀਂ ਗੇਨ ਲਓਗੇ, ਉਹਦੇ ਵਿੱਚੋਂ ਫੰਡ ਵਾਲੇ ਕਿੰਨੇ ਪੈਸੇ ਕੱਟਣਗੇ। ਸੋ ਜਿੰਨੀ ਘੱਟ ਤੋਂ ਘੱਟ ਆ, ਉਹ ਉਨੀ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਲਈ ਬਿਹਤਰ ਆ, ਕਿਉਂਕਿ ਜਿਹੜੀ ਉਹ ਆਪਣੀ ਐਕਸਪਰਟੀਜ਼ ਤੁਹਾਨੂੰ ਦੇ ਰਹੇ ਨੇ, ਉਹਦੀ ਉਹਨਾਂ ਨੇ ਇੱਕ ਫੀਸ ਕੱਟਣੀ ਆ। ਸੋ ਉਹ ਘੱਟ ਹੋਵੇ ਤਾਂ ਕਿ ਜਿਹੜਾ ਤੁਸੀਂ ਵੱਧ ਤੋਂ ਵੱਧ ਗੇਨ ਆ ਉਹਨੂੰ ਮਾਣ ਸਕੋ। ਇਹ ਤੋਂ ਬਿਨਾਂ ਇੱਕ ਹੋਰ ਜੀਓਪੋਲੀਟੀਕਲ ਫੈਕਟਰ ਆ, ਜਿਵੇਂ 6 ਮਹੀਨੇ ਪਹਿਲਾਂ ਟਰੰਪ ਨੇ ਜਦ ਟੈਰਿਫ ਲਾਉਣ ਦਾ ਬਿਆਨ ਦਿੱਤਾ ਤਾਂ ਮਾਰਕੀਟ 15-20% ਡਾਊਨ ਆਈ। ਜਦ ਉਹਨੇ ਕਿਹਾ ਵੀ ਅਸੀਂ ਨਹੀਂ ਲਾਉਣੇ ਹੈਗੇ ਜਾਂ ਅਸੀਂ ਘੱਟ ਲਾਉਣੇ ਨੇ, ਤਾਂ 15-20% ਮਾਰਕੀਟ ਅਪ ਗਈ। ਸੋ ਫੋਰ ਐਗਜ਼ਾਮਪਲ, ਜਦੋਂ ਆਪਾਂ ਲੌਂਗ ਟਰਮ ਲਈ ਪੈਸਾ ਲਾਉਣਾ ਜਾਂ ਆਪਾਂ ਆਪਣਾ ਜ਼ਿਆਦਾ ਪੈਸਾ ਇਨਵੈਸਟ ਕਰਨਾ, ਤਾਂ ਇੱਕ ਫੈਕਟਰ ਇਹ ਵੀ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਕਿ ਇੱਕ ਕੰਟਰੀ ਦੇ ਵਿੱਚ ਨਾ ਪੈਸਾ ਲੱਗੇ, ਕਿਉਂਕਿ ਜੇ ਉਹ ਕੰਟਰੀ ਦਾ ਰਿਲੇਸ਼ਨ ਕੱਲ੍ਹ ਨੂੰ ਵਰਲਡ ਵਾਈਡ ਖਰਾਬ ਹੁੰਦਾ ਤਾਂ ਉੱਥੋਂ ਦੀ ਮਾਰਕੀਟ ਵੀ ਇਫੈਕਟ ਹੋਊਗੀ। ਸੋ ਆਪਣਾ ਜਿਹੜਾ ਪੈਸਾ ਉਹਨੂੰ ਹਮੇਸ਼ਾ ਖੰਡਾ ਕੇ, ਡਿਵਰਸੀਫਿਕੇਸ਼ਨ ਉਹਦੇ ਵਿੱਚ ਵਰਤ ਕੇ ਅਲੱਗ-ਅਲੱਗ ਕੰਟੀਨੈਂਟਸ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਆਪਣਾ ਪੈਸਾ ਲਾਇਆ ਜਾਵੇ, ਤਾਂ ਕਿ ਜਦੋਂ ਕੱਲ੍ਹ ਨੂੰ ਜੇ ਗਲੋਬਲ ਆਰਡਰ ਸ਼ਿਫਟ ਵੀ ਹੁੰਦਾ ਤਾਂ ਤੁਸੀਂ ਘਾਟੇ ਦੇ ਵਿੱਚ ਨਾ ਹੋਵੋ। ਹੁਣ ਲਾਸਟ ਦੇ ਵਿੱਚ ਵਾਰੀ ਹੈ ਮੇਰੇ ਓਪੀਨੀਅਨ ਦੀ। ਸੋ ਮੇਰਾ ਓਪੀਨੀਅਨ ਇਹ ਆ ਕਿ ਹਰੇਕ ਬੰਦੇ ਦੇ ਕੋਲ ਇੱਕ ਲਿਮਿਟਡ ਕੈਪੇਬਿਲਿਟੀ ਆ ਰਿਸਰਚ ਕਰਨ ਦੀ, ਜਿਹੜੇ ਜਿਹੜੇ ਫੀਲਡ ਦੇ ਵਿੱਚ ਉਹ ਕੰਮ ਕਰਦਾ, ਉਹਦਾ ਐਕਸਪੀਰੀਅੰਸ ਉਹਦੇ ਕੋਲ ਹੁੰਦਾ। ਜਦੋਂ ਆਪਾਂ ਇਨਵੈਸਟਿੰਗ ਦੇ ਉੱਤੇ ਆਉਂਦੇ ਹਾਂ, ਜਦੋਂ ਆਪਾਂ ਕਾਲ ਲੈ ਲਈ ਕਿ ਆਪਾਂ ਜਿਹੜਾ ਆਪਣਾ ਪੈਸਾ ਉਹ ਲੈ ਕੇ ਸ਼ੇਅਰ ਮਾਰਕੀਟ ਦੇ ਵਿੱਚ ਵੜਨਾ, ਤਾਂ ਬਜਾਏ ਇਹਦੇ ਕਿ ਖਬਰਾਂ ਆ, ਮੇਰੇ ਫਰੈਂਡ ਨੇ ਫਲਾਨਾ ਸ਼ੇਅਰ ਲਿਆ ਸੀ, ਜਾਂ ਇੱਕ ਸਾਡੇ ਗਰੁੱਪ ਦੇ ਵਿੱਚ ਗੱਲਬਾਤ ਇਹਦੀ ਚੱਲਦੀ ਆ, ਜਾਂ ਅੱਜ ਕੱਲ੍ਹ ਪੋਪੂਲਰ ਇਹ ਆ, ਇਸ ਨੈਰੇਟਿਵ ਦੇ ਵਿੱਚ ਜਾਣ ਦੀ ਬਜਾਏ ਤੁਸੀਂ ਇੱਕ ਵਧੀਆ ਫੰਡ ਮੈਨੇਜਰ ਦੇਖੋ। ਕਿਹੜੇ ਕਿਹੜੇ ਫੰਡ ਮੈਨੇਜਰ, ਬਹੁਤ ਤਰੀਕੇ ਦੇ ਫੰਡ ਮਾਰਕੀਟ ਦੇ ਵਿੱਚ ਅਵੇਲੇਬਲ ਨੇ ਜਿਨ੍ਹਾਂ ਨੂੰ ਫੰਡ ਮੈਨੇਜਰ ਮੈਨੇਜ ਕਰਦੇ ਨੇ। ਤੁਸੀਂ ਅਲੱਗ-ਅਲੱਗ ਤਰੀਕੇ ਦੇ ਫੰਡ ਦੇਖੋ, conservative, aggressive, long term, global, US focus, Canada focus। ਉਸ ਫੰਡਾਂ ਦੇ ਵਿੱਚ ਅਲੱਗ-ਅਲੱਗ ਆਪਣੇ ਗੋਲ ਦੇ ਹਿਸਾਬ ਨਾਲ ਪੈਸਾ ਇਨਵੈਸਟ ਕਰੋ, ਤਾਂ ਕਿ ਜਿਹੜੇ ਉਹ ਫੰਡ ਮੈਨੇਜਰ ਨੇ ਉਹਨਾਂ ਦੀ ਐਕਸਪਰਟੀਜ਼ ਨੂੰ ਤੁਸੀਂ ਲੈਵਰੇਜ ਕਰ ਸਕੋ। ਉਹਨਾਂ ਦਾ ਜਿਹੜਾ ਟਾਈਮ ਜ਼ਿੰਦਗੀ ਦਾ ਗਾਲਿਆ ਹੋਇਆ, ਸਿੱਖਿਆ ਹੋਇਆ, ਉਹਦੇ ਵਿੱਚੋਂ ਤੁਸੀਂ ਚੀਜ਼ਾਂ ਸਿੱਖ ਕੇ ਆਪਣੇ ਪੈਸੇ ਨੂੰ ਗਰੋ ਕਰ ਸਕੋ, ਬਜਾਏ ਇਹਦੇ ਕਿ ਆਪਾਂ ਇਮੋਸ਼ਨਲ ਕਾਲਸ ਲਈਏ ਅਤੇ ਆਪਣੇ ਹਿਸਾਬ ਨਾਲ ਆਪਣੀ ਸੰਤੁਸ਼ਟੀ ਦੇ ਲਈ ਆਪਾਂ ਸਿਰਫ ਇੱਕ ਔਨਲਾਈਨ ਪਲੈਟਫਾਰਮ 'ਤੇ ਅਕਾਊਂਟ ਬਣਾਈਏ ਅਤੇ ਕਿਸੇ ਵੀ ਰੈਂਡਮ ਕੰਪਨੀ ਦਾ ਜਿਹਦੀ ਹਾਈਪ ਚੱਲ ਰਹੀ ਆ, ਆਪਾਂ ਉਸ ਕੰਪਨੀ ਦੇ ਸ਼ੇਅਰ ਖਰੀਦ ਲਈਏ ਅਤੇ ਬਾਅਦ ਵਿੱਚ ਆਪਾਂ ਫਿਰ ਨੁਕਸਾਨ ਭੁਗਤੀਏ। ਥੋੜ੍ਹਾ ਜਿਹਾ ਜਦੋਂ ਇਹ ਇਨਵੈਸਟਿੰਗ ਵੱਲ ਨੂੰ ਆਉਣਾ ਹੁੰਦਾ ਤਾਂ ਇਮੋਸ਼ਨ ਨੂੰ, ਜਜ਼ਬਾਤਾਂ ਨੂੰ ਕੰਟਰੋਲ 'ਚ ਰੱਖੋ, ਕਿਉਂਕਿ ਜਿਹੜੇ ਜਜ਼ਬਾਤ ਨੇ ਇਹ ਬਦਲ ਜਾਂਦੇ ਨੇ, ਪਰ ਜਿਹੜੇ ਫੈਕਟ ਨੇ ਇਹ ਬਹੁਤ ਬੇਰਹਿਮ ਨੇ, ਇਹ ਨਹੀਂ ਬਦਲਦੇ। ਸੋ ਆਪਾਂ ਫੈਕਚੁਅਲ ਤਰੀਕੇ ਨਾਲ ਇਨਵੈਸਟਿੰਗ ਕਰੀਏ, ਬਜਾਏ ਇਹਦੇ ਕਿ ਜਜ਼ਬਾਤਾਂ ਦੇ ਵਿੱਚ ਬਹਿ ਜਾਈਏ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।